ਆ ਜਾਓ ਸੰਗਤੋਂ, ਚਾਹ ਪੀ ਲਓ।
ਕਿਹੜੀ ਸੰਗਤ?
ਆ ਜਾਓ, ਆ ਜਾਓ, ਆ ਜਾਓ,
ਤੂੰ ਜਾਣੀ ਸੀ।
ਚਾਹ ਪੀ ਲਓ। ਫੇਰ ਕਹੋਗੇ ਕਿਤੇ ਚਾਹ ਤੇ ਬੁਲਾ ਲੈ, ਕਿਤੇ ਨੂਣ ਡੋਲ ਕੇ ਗਿਆ ਸੀ ਮੁੰਡਾ। ਹਾਂ ਦੱਸ ਦੱਸ,
ਨਾਲੇ ਕਿਵੇਂ ਅੱਜ ਤੇ ਕੀ
ਨੂਣ ਡੋਲ ਕੇ ਗਿਆ ਸੀ।
ਡੋਲੇਗਾ ਡੋਲੇਗਾ ਨੂੰ ਤਾਂ ਡੋਲ ਦੇ ਦਿੱਤੀ ਆ।
ਆ ਦਰਵਾਜ਼ਾ ਬੰਦ ਕਰ ਉੱਠ ਕੇ। ਨੂਣ
ਲਸਣ ਤੇ ਮੂਲੀਆਂ ਸੁੱਟੀਆਂ ਹੋਈਆਂ, ਜੰਮੇ ਆਈਆਂ।
ਕਿਹਦੀਆਂ?
ਝਾੜੀਆਂ।
ਕਿਹੜੇ ਲਸਣ ਚ? ਇੱਥੇ ਕਿਹੜੇ ਲਸਣ ਚ ਹਿੱਲੀ ਹੋਈ ਆ ਮੈਂ ਵੀ, ਦਿਮਾਗ ਖਰਾਬ ਆ।
ਇੱਕ ਗੱਠੀ ਜਿਹੀ ਤਾਂ ਨਿਕਲੇ ਲਸਣ।
ਇੱਕ ਲਸਣ ਨਿਕਲਿਆ ਉਹਦੇ ਵਿੱਚੋਂ,
ਦੇਖਿਆ?
ਦੇਖ ਕੇ ਤਾਂ ਆਈ ਆ ਸਵੇਰੇ। ਹਾਂ ਦੇ ਦੇ, ਲਓ ਪੀਵੋ ਚਾਹ।
ਮੰਮੀ, ਤੂੰ ਕਹਿੰਦੀ ਸੀ ਮੰਮੀ ਇੱਕ ਗੱਲ।
ਲੈ ਪਾਣੀ ਪੀਣਾ? ਪਹਿਲਾਂ ਦੱਸ ਪਾਣੀ।
ਹਾਂ, ਨਹੀਂ ਮੰਮੀ, ਤੁਸੀਂ ਕਹਿੰਦੇ ਸੀ ਹਨਾ, ਮੈਂ ਡੈਡੀ ਨੂੰ ਇੱਕ ਗੱਲ ਦੱਸਣੀ ਆ, ਗੱਲ ਦੱਸਣੀ ਆ।
ਹਾਂ ਹਾਏ ਡੋਲ ਤਾਂ ਪਾਣੀ। ਦੱਸਦੀ ਆ ਡੈਡੀ ਨੂੰ ਗੱਲ। ਮੈਨੂੰ ਇੱਕ ਗੱਲ ਪਤਾ ਲੱਗੀ ਆ।
ਕੀ?
ਹੈਂ, ਪਿੰਡੋਂ ਆਈਆਂ ਬੁੜੀਆਂ ਸਾਗ ਲੈਣ, ਮੈਨੂੰ ਜੁਝਾਰ ਨੇ ਦੱਸਿਆ ਵੀ ਤੁਸੀਂ ਬੁੜੀਆਂ ਨੂੰ ਹਰੇਕ ਵਾਰੀ ਛੇੜਦੇ ਹੋ।
ਕੀ?
ਕਹਿੰਦਾ ਡੈਡੀ ਨੂੰ ਕਹਿੰਦੀ ਆ ਢਹਿ ਜਣਿਆ ਚੱਕ ਕੇ ਡੰਡਾ ਮਾਰੂ। ਇਹਨਾਂ ਨੇ ਕਹਿਤਾ ਵੀ ਗਾਹਾਂ ਚਲੀਆਂ ਜਾਂਦੀਆਂ,
ਕਹਾਂ ਜਾਊਂਗਾ ਹੋਰ?
ਉਹ ਥੱਕ ਗਈਆਂ ਵਿਚਾਰੀਆਂ। ਕਹਿੰਦੀ ਢਹਿ ਜਣਿਆ ਚੱਕ ਕੇ ਡੰਡਾ ਮਾਰੂ। ਕੀ ਕਹਿੰਦੀ ਆ ਤੇਜਾਰ?
ਸਾਰੇ ਚੱਕਦੇ ਦਿੱਤਾ।
ਉਹ ਡੈਡੀ ਨੂੰ ਉਹਨਾਂ ਨੇ ਚੱਕ ਕੇ ਖਲਾਇਆ ਹੋਇਆ ਗੋਦੀ। ਉਹ ਗੁਆਂਢਣਾਂ ਨੇ ਆਪਣੀਆਂ ਪਿੰਡ ਦੀਆਂ। ਉਹ ਤਾਂ ਕਹਿੰਦੀ ਤਾਂ ਸੀਗੀ, ਕਹਿੰਦੀ ਚਾਚੀ ਨੇ ਕਹਿੰਦੀ ਮੇਰੇ ਕੋ ਪਾ ਕੇ ਆਪ ਚਲੀ ਜਾਣਾ, ਨਹੀਂ ਨਿਗਾਹ ਰੱਖੀ ਮੇਰੇ ਮੁੰਡੇ ਵੱਲ।
ਕਿੱਥੇ ਨਹੀਂ ਜਾਂਦੇ?
ਚਾਚੀ ਚੜ ਜਾਂਦੀ ਹੋਊ ਟੈਂਪੂ ਉਧਰ ਨੂੰ ਉਧਰ ਨੂੰ, ਆਧਾਰ ਕਾਰਡ ਵਾਲਾ ਜਦ ਤਾਂ ਟੈਂਪੂ ਇਹ ਹੋਊ ਕਰਨਾ। ਭੁੰਡੀ ਤੇ ਬਹਿ ਕੇ ਚੱਲ ਜਾਂਦੀ ਹੋਣੀ ਆ, ਦਰਾਹੇ ਦਰੂਹੇ ਜਾਂਦੀ ਹੋਊ, ਪੈਲ ਜਾਂਦੀ।
ਉਹ ਤੇਰੇ ਟੈਂਪੂ ਦਾ।
ਹਾਂ, ਇਹ ਸੋਟੀ ਹੋਵੇ ਨਾ ਹੋਵੇ, ਇਹ ਬੁੜੀਆਂ ਦੀਆਂ ਕਹਿਣ ਦੀਆਂ ਗੱਲਾਂ ਨੇ। ਕੀ ਕਹਿੰਦੀ? ਕਹਿੰਦੀ ਢਹਿ ਜਾਣਿਆ ਸੋਟੀ ਚੱਕ ਕੇ ਮਾਰੂ। ਤੇਰੇ ਡੈਡੀ ਦੀ ਅੱਜ ਇੱਕ ਗੱਲ ਪਤਾ ਲੱਗੀ ਹੈ। ਹਾਂ, ਕੁਛ ਨਹੀਂ ਹੁੰਦਾ, ਜੱਟਾਂ ਦੇ ਮੁੰਡੇ ਕੱਤੇ ਦਾ ਮਹੀਨਾ, ਅੱਧੇ ਵੱਡੇ ਅੱਧਾ ਵੱਡੀਆ।
ਹਟ।
ਜੇ ਕਹੇ ਵੀ ਤੁਹਾਨੂੰ ਭਈਆ ਭਈਆ ਲੱਭਣ ਚੱਲਦੇ, ਅੱਧਾ ਵੱਡਿਆ ਵਧੀਆ ਭਈਆ ਵੀ ਨਹੀਂ ਮਿਲਣਾ।
ਮੇਰੇ ਇੱਥੇ ਪੱਟ ਮੇਰੇ ਇੱਥੇ ਗਰਮੀਆਂ ਵਿੱਚ ਪਿਛਲੇ ਸਾਲ ਵੱਟ ਵੱਟ ਤਾਤੀਆਂ ਲੱਗਦੀਆਂ ਸੀ।
ਦਾਤੀਆਂ ਇਹਦੇ ਲੱਗ ਗਈਆਂ ਦੀ, ਪੰਜ ਪੰਜ ਦਾਤੀਆਂ ਲੱਗ ਗਈਆਂ ਤੇ ਇਹਦੇ। ਇਹ
ਵੱਟ ਵੱਟ ਵਾਲੀ ਹਰਾ ਵੱਟਣ ਗਿਆ ਤਾਤੀ ਕਦੇ ਇੱਥੇ
ਤੇਰਾ ਫੇਵਰੇਟ ਨੂਣ ਮਿਰਚ ਜਿਹੜਾ ਰਲਾ ਕੇ ਰੱਖਿਆ ਹੋਇਆ, ਇਹਨੇ ਡੋਲਿਆ ਅੱਜ।
ਮੈਂ
ਕਿਹੜਾ?
ਫੇਵਰੇਟ ਨੂਣ ਮਿਰਚ ਆ ਜਿਹੜਾ ਤੇਰਾ।
ਬੜਾ ਡੰਗਰ ਵਾਲਾ।
ਕਰੋ।
ਵੀਰੇ, ਡੈਡੀ ਦੀ ਅੱਜ ਇੱਕ ਗੱਲ ਪਤਾ ਲੱਗੀ ਮੰਮੀ।
ਮੈਂ ਦੱਸਾਂ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਕਹਿੰਦੀ ਸੀ, ਤੁਹਾਨੂੰ ਇੱਕ ਗੱਲ ਦੱਸੋ। ਪਤਾ ਉਹ ਗੱਲ ਕੀ ਆ ਭਾਈ? ਹੈ ਆ ਪਾਣੀ ਪੀ ਲਓ।
ਹਾਂ ਹਾਂ।
ਜਦ ਇਹ ਨਾ ਮੈਨੂੰ ਲੈ ਕੇ ਆਏ ਤੀ ਵਿਆਹ ਕੇ, ਇਹਨਾਂ ਨੂੰ ਐ ਲੱਗਿਆ ਸੀ ਵੀ ਇਹ ਤਾਂ ਸਾਊ ਜੀ ਆ, ਵੀ ਜਿੱਧਰ ਨੂੰ ਇਹਨੂੰ ਕਿਹਾ ਕਰਾਂਗੇ।
ਹੂੰ ਹੂੰ
ਇਹ ਕੱਲ ਕਹਿੰਦੇ ਸੀਗੇ ਕੱਲ ਵਾਲੇ ਵਲੌਗ 'ਚ ਵੀ ਇਹਨੂੰ ਕੰਮ ਖਾਤਰ ਲਿਆਂਦਾ ਸੀ, ਵੀ ਜਿੱਧਰ ਨੂੰ ਐ ਦੇਖ ਉੱਧਰ ਆਵਾਜ਼ ਮਾਰ ਲਈ, ਆ ਜਾ ਉਰੇ ਕੰਮ ਕਰ, ਇਹਨੇ ਉੱਥੇ ਚਲੀ ਜਾਣਾ, ਆ
ਹੂੰ
ਟੁੱਟਦਾ ਤਾਂ ਨਹੀਂ।
ਜਾ ਉਰੇ ਕੰਮ ਕਰ, ਇਹਨੇ ਉੱਥੇ ਚਲੀ ਜਾਣਾ।
ਹੂੰ।
ਇਹਨਾਂ ਨੂੰ ਕੀ ਪਤਾ ਸੀ, ਇਹਨਾਂ ਨੂੰ ਆਏ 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 ਚੱਕ ਕੇ ਹਿਲਾ ਦੇਣਾ। ਅਸੀਂ ਕਿਸੇ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲੇ ਨਹੀਂ ਹੈਗੇ। ਕੋਈ ਪਿਆਰ ਨਾਲ ਕਹੇ ਵੀ ਭਾਈ ਬੀਬਾ ਇੰਨਾ ਕੁ ਕੰਮ ਆਏ ਆ, ਉਹ ਕਰ ਲਾਂਗੇ। ਇਸ਼ਾਰਿਆਂ ਤੇ ਕਰਨ ਵਾਲੇ ਥੋੜੀ ਆ ਵੀ ਜੇ ਕੋਈ ਕਹੇ।
ਜੇ ਪੈਟਰੋਲ ਪੈਂਦਾ ਹੁੰਦਾ, ਭੱਜ ਕੇ ਜਾਂਦੀ ਹੈ, ਭੱਜ ਕੇ ਸਾਗ ਮੁੜ ਕੇ ਮੁੜ ਜਾਂਦੀ।
ਉਹ ਉਹਨਾਂ ਦੇ ਗੋਡੇ ਦੁਖਦੇ ਨੇ ਬੁੜੀਆਂ ਦੇ।
ਛੋਟੀ ਮਾਰ ਉੱਠਿਆ।
ਮੈਂ ਕਹਿੰਦਾ ਗਾਹ ਚਲੇ ਚਲੇ ਦੀ ਦੀ
ਤੁਸੀਂ ਵੀ ਤਾਂ ਪੰਗੇ ਲੈਂਦੇ ਹੋ, ਸਾਗ ਨੇੜੇ ਤੇੜੇ ਹੈ ਹੀ ਨਹੀਂ, ਆਪਣੇ ਪੱਕ ਗਿਆ
ਮੰਮੀ, ਦੇਖ ਲਓ ਪੁੜੀਆ ਪੁੜੀਆ ਸੀ।
ਮੈਂ ਕਿਹਾ ਪੱਕ ਗਈ।
ਸਾਗ ਵੀ ਅੱਜ ਕੱਲ ਬੜਾ ਵਧੀਆ ਲੱਗਦਾ। ਫੂਕ ਮਾਰ ਕੇ ਪੀ ਲੈ ਕਾਕਾ।
ਲੱਗਣੇ
ਧੁੰਨੀ ਹਰੀ ਓ ਰੱਖਣੀ।
ਧੁੰਨੀ ਹਰੀ।
ਕੀ ਤੁੰਨੀ?
ਧੁੰਨੀ ਦੀ ਵੀ ਉਹ ਵੀ।
ਹਾਏ ਹਾਏ।
ਕੀ ਤੁੰਨੀ ਵਾਲੀ ਲੱਗਣੀ ਆ?
ਕਦੇ ਗੋਭੀ, ਕਦੇ ਸਾਗ, ਕਦੇ ਗੋਭੀ।
ਹਾਂ
ਜੇ ਕਿਸੇ ਨੇ ਸਾਗ ਲੈ ਕੇ ਜਾਣਾ ਲੈ ਜਿਓ, ਹੁਣ ਵਾਧੂ ਖੜਾ, ਪਰ ਸਾਡੇ ਪੱਕਿਆ ਹੋਇਆ ਗਾਹਾਂ ਤੋਂ ਲੈ ਕਿਸੇ ਦੇ,
ਹਾਂ, ਗਊ ਕੀ ਆ ਗੱਲ?
ਗਾਂ
ਸਾਡੇ ਤਾਂ ਪੱਕ ਗਿਆ।
ਆਇਓ ਬਾਤ ਤੁਰ ਕੇ।
ਤੁਰ ਕੇ ਆਇਓ ਸਾਡੇ ਰਸਤੇ 'ਚ। ਕਿੱਡੀ ਦੂਰੋਂ ਗਈਆਂ, ਕਿੱਥੋਂ ਲੈ ਕੇ ਆਈਆਂ ਨੇ ਉਹਨਾਂ ਦੇ?
ਮਿੱਟੀ ਦੀ
ਪਰ ਪੁੜੀਆਂ ਨੂੰ ਨਾ ਵੇਚਿਓ ਡੈਡੀ ਸਾਡਾ।
ਉਹ ਡੈਡੀ ਨੂੰ ਉਹਨਾਂ ਨੇ ਚੱਕ ਕੇ ਪਾਲਿਆ ਹੋਇਆ। ਇੱਕ ਨੂੰ ਤਾਂ ਚੱਲ ਮੈਂ ਜਾਣਦੀ ਆ, ਇੱਕ ਦੂਜੀ ਕੌਣ ਦੀ?
ਉਹ ਮੇਰੇ ਘਰ ਆਈ।
ਓਹੋ ਆ, ਉਹ ਤਾਂ ਵਧੀਆ ਪਈ ਆ, ਤੁਰਦੀ ਫਿਰਦੀ ਆ। ਮੈਨੂੰ ਕਾਪੀਰਾਈਟ ਨਾ ਦੇ ਦੀ।
ਚਾਰ ਬੱਚੇ ਤੇ ਬੁਲਾਈ ਨਹੀਂ ਲੈਣੀ ਚਾਹੀਦੀ ਮੈਂ ਤਾਂ।
ਪੈਰ ਨਾ ਮਾਰੀਆਂ ਤੈਨੂੰ ਤੇ ਬੈਠਾ ਤਾਂ ਚਬੂਤਰੇ ਤੇ ਕੰਮ ਕਰਦੇ ਤਾਂ ਨਹੀਂ ਹੈ, ਬਸ ਨਾਲ ਲੱਗ ਜਾ ਤਾਂ ਕਾਹਨੂੰ।
ਨਾ ਇਹ ਤਾਂ ਕੰਮ ਤਾਂ ਡੱਕਾ ਨਹੀਂ ਤੋੜਦੇ ਦੋਏ।
ਮੈਂ ਤੋਂ ਕਹਿਣਾ ਸਾਰਾ ਕੰਮ ਕਰਾਇਆ।
ਆਪਦਾ ਕੋਈ ਹੋਰ ਕੰਮ ਕਰੋ, ਇੰਨੇ ਜਾਣੇ ਘਰੇ ਠੀਕ ਨਹੀਂ ਹੈ।
ਇੱਕ ਦਾ ਨਹੀਂ ਖੜੇ ਰਹਿਤਾ। ਅੱਜ ਡੈਡੀ ਕਿੱਥੇ ਇੰਨੇ ਜਾਣੇ ਖੜੇ ਠੀਕ ਨਹੀਂ ਹੈਗੇ।
ਚੱਲਦੀ ਹੈ ਲਾਈਟ?
ਨਾਟ ਚੱਲਦੀ ਆ।
ਲਾਈਟ ਚੱਲਦੀ ਹੈ ਲਾਈਟ?
ਅੱਗੇ ਦੀ ਤਾਂ ਉੱਤੇ ਹੀ ਨੇ।
ਲੈ ਗਿਆ ਮੁੰਡਾ ਪੱਕਾ ਫੜ ਕੇ।
ਹਾਂ।
ਹਾਂ, ਪੱਖਾ ਲੈ।
ਸਰੋਂ ਕੱਢੋ ਰੇਲੀ ਅੰਦਰ ਜਾਂ ਵੀਰ ਲਾਈ ਆ।
ਚਾਹ ਪੀ ਕੇ ਲਿਆਓ ਪੀ ਛਿੱਟਾ ਬਰਸੀਨ ਚ।
ਮੈਂ ਸਿੱਟਾ ਦੋ।
ਉਹ ਦੇ ਲਾ, ਸਿੱਖ ਲਾ।
ਪੈਰ ਤੇ ਫਿਰ ਸਾਰੀ ਰਾਤ ਖਾਜ ਹੋਈ ਜਾਂਦੀ ਆ।
ਅੱਗੋਂ ਸਿੱਟਾ ਹੋਈ ਬਸ।
ਤੁਸੀਂ ਕਿਸੇ ਨੇ ਦੱਸਿਆ ਹੀ ਨਹੀਂ, ਮੈਂ ਤੁਹਾਡੇ ਤੋਂ ਪੁੱਛਿਆ ਸੀ ਵੀ ਜੇ ਇਹਦੇ ਪੈਰ ਦੇ ਗੱਭੇ ਇੱਕ ਦਾਗ ਜਿਹਾ ਬਣਿਆ ਹੋਇਆ, ਉਹਦੇ ਤੇ ਖਾਜ ਹੋਈ ਜਾਂਦੀ ਆ।
ਇਹ ਤਾਂ ਦੇਖ ਲਓ।
ਦਿਖਾ ਤਾ ਆਹ ਦੀਂਦਾ ਮਿੱਟੀ ਐਡੇ ਐਡੀ ਚਾੜੀ ਆ। ਥੱਲੇ ਰੱਖ, ਥੱਲੇ ਰੱਖ, ਲਿਬੜਿਆ।
ਕੁੰਡੜਿਆਂ ਧੋ ਲਾ।
ਖੁੰਡੜੇ ਤਾਂ ਹੁਣ ਨਹਾਊਗਾ ਹੀ।
ਹਾਂ, ਹੁਣ ਠੀਕ ਹੋ ਗਿਆ ਮੰਮੀ ਮਿੱਟੀ ਨਾਲ।
ਬਾਹਰ ਧੂੜਾ ਹੀ ਬਹੁਤ ਆ।
ਰੋਜ਼ ਮਿੱਟੀ 'ਚ ਜਾਇਆ ਕਰੋ ਛੋਟੀ ਨੂੰ।
ਅੱਜ ਨਹੀਂ ਖਾਜ ਹੋਈ ਸੁੱਕੀ ਮਿੱਟੀ ਨਾਲ, ਹਨਾ?
ਹਾਂ, ਮਿੱਟੀ 'ਚ ਜ਼ਿਆਦੇ ਅੱਜ ਠੀਕ ਹੋ ਗਿਆ।
ਤਾਂ ਹੀ ਬੱਦਲ ਜਿਹਾ ਫੇਰ।
ਵਧੀਆ, ਗਿੱਲੇ ਨਾਲੇ ਹੁੰਦਾ ਜਾਂ ਪਾਣੀ ਲੱਗਦਾ।
ਉਹ ਪਰਲੇ ਪਾਸੇ ਤਾਂ ਜੀ ਹਰੀ ਖੜੀ ਹੈ।
ਅੱਜ ਮੈਂ ਬੈਲ ਕਿੱਲੇ ਕੀਤੇ ਆ।
ਹਾਂ,
ਤੇ ਗੋਲਡਨ ਗੋਲਡ।
ਲਓ ਜੀ, ਆਪਾਂ ਜਿਹੜੇ ਬੀਜੇ ਸੀਗੇ ਆ, ਇੱਥੇ ਮੇਥੇ, ਇੱਥੇ ਲਸਣ ਤੇ ਆ ਇੱਧਰ ਬੀਜਤੇ ਮੇਥੀ, ਧਨੀਆ, ਸਾਰਾ ਕੁਝ ਬੀਜਤਾ ਜਾਣੀ। ਯਾਰ ਖੜਾ ਪੱਠੇ ਵੱਢਦਾ, ਖੜਾ ਪੱਠੇ ਵੱਢਦਾ, ਪੱਠੇ ਵੱਢਣ ਲੱਗਿਆ। ਹਾਂ, ਜੋ ਅੱਜ ਖੇਤਾਂ ਦੀ ਸੈਰ ਕਰਦੇ ਆ। ਐਡਾ ਐਡਾ ਤੋੜੀਆ ਹੋ ਗਿਆ, ਸਾਰਾ ਪੱਕ ਗਿਆ। ਵੈਸੇ ਮੈਂ ਕੱਲ ਸਾਗ ਬਣਾਇਆ ਸੀ, ਤੁਸੀਂ ਦੇਖਿਆ ਵੀ ਆ, ਆਪਾਂ ਸਾਗ ਬਣਾ ਲਿਆ। ਮੈਂ ਤਾਂ ਇੱਥੋਂ ਹੀ ਲੱਭ ਕੇ ਬਣਾ ਲਿਆ, ਕਹਿੰਦੇ ਸੀ, ਕਹਿੰਦੇ ਗਾਹਾਂ ਤੋਂ ਲਿਆ ਦਿੰਨੇ ਆ। ਮੈਂ ਕਿਹਾ ਛੱਡ ਪਰੇ, ਥੋੜਾ ਜਿਹਾ ਬਣਾਉਣਾ, ਇੱਥੋਂ ਹੀ ਤੋੜ ਲੈਂਦੇ ਆ। ਬਹੁਤ ਸੋਹਣਾ ਵਧੀਆ ਆਪਣੇ, ਕਿੰਨਾ ਸੋਹਣੇ ਲੱਗਦੇ ਆ ਫਲਾਵਰ, ਸੋਹਣੇ ਸੋਹਣੇ ਫਲਾਵਰ ਨੇ,
ਚੱਕ ਚੱਕ ਰੱਖੋ।
ਬਹੁਤ ਸੋਹਣਾ ਲੱਗਦਾ। ਮੈਂ ਤਾਂ ਗਿਰ ਜਾਣਾ ਸੀ।
ਮੰਮੀ ਕਹਿ ਜੇ ਰੱਖਦੇ ਆ।
ਵਧੀਆ ਲੱਗਦਾ। ਉਹ ਤਾਂ ਕਿੰਨਾ ਬੁੜਾ ਆ।
ਹੋਰ ਤੈਨੂੰ
ਥੋੜਾ ਮੈਨੂੰ ਤੇ ਰੱਖ ਦਿੱਤਾ ਸੀ।
ਸ਼ਾਬਾਸ਼, ਆ ਸਾਰੇ ਚੱਕ ਲਿਆ?
ਹਾਂ, ਚੱਕ।
ਨਾ ਸਾਰੇ ਖਿਲਾਰ ਤੇ ਵੱਡਾ ਕੰਮ ਆ। ਅੱਖ 'ਚ ਨਾ ਮਰਾ ਲੀਆਂ ਆਹ।
ਐਨਕ ਲਾ ਲਾ।
ਐਨਕ ਲਾ ਕੇ ਕਾਸ ਨੂੰ ਆਇਆ ਸੀ ਇੱਥੇ? ਕਸੀਦਾ ਕੱਢਣਾ ਦੀ।
ਗੱਲ ਆ ਦੀ ਇੱਕ ਦੀ ਆ ਗਿਆ।
ਇਹਨੂੰ ਬਾਹ ਕਰਕੇ ਲਾ, ਬੈਕ ਕਰਕੇ ਲਾ ਲਾ ਗੱਡੀ ਨੂੰ। ਹੁਣ ਪਤਾ ਲੱਗ ਗਿਆ ਵੀ ਜੁਝਾਰ ਦੇ ਕੋਈ ਕੰਡ ਕੁੰਡ ਲੜਦੀ, ਕੋਈ ਐਲਰਜੀ ਨਹੀਂ ਹੁੰਦੀ।
ਵਿਹਲੇ ਦੀ ਲੜਦੀ।
ਬੇਲੇ ਦਾ ਹੀ ਲੜਦਾ ਸੀ ਇਹਦੇ, ਸੱਚੀ ਗੱਲ ਆ। ਸਾਰਾ ਕੁਝ ਜਦ ਅੱਗੇ ਲਾਲ ਪੀਲਾ ਹੋ ਜਾਂਦਾ ਸੀ, ਹਨਾ?
ਹੂੰ।
ਲੈ ਦਵਾਈਆਂ ਦੇ ਦਵਾਈਆਂ, ਇਹਦੇ ਨਲਾ ਦੋ ਕੋਸੇ ਪਾਣੀ ਨਾਲ। ਬੰਬਰੇ ਫਿਰ ਤੇਰੇ ਬੰਬਰੇ।
ਹੈਂ?
ਕਿੰਨੀਆਂ ਮੱਖੀਆਂ ਨੇ ਇਹਦੇ ਉੱਤੇ ਨਾ।
ਮੱਖੀਆਂ ਹੀ ਆਉਣੀਆਂ ਨੇ।
ਆਪਾਂ ਮਖਿਆਲ ਰੱਖ ਲਈਏ।
ਹੋਰ ਰੱਖ ਲਓ। ਜੁਝਾਰ ਦੇ ਡੈਡੀ ਨੂੰ ਵੀ ਦੇਖ ਲਈਏ ਕਿੱਥੇ ਨੇ, ਫਿਰ ਚੱਲੀਏ ਅੰਦਰ। ਅਸਲ ਵਿੱਚ ਤਾਂ ਉਹ ਬੜੀ ਚੁੰਝ ਵਾਲੇ ਦੀ ਵੀਡੀਓ ਬਣਾਉਣ ਲੈ ਕੇ ਆਈ ਸੀ ਮੈਂ। ਮੈਨੂੰ ਜੁਝਾਰ ਨੇ ਕਿਹਾ ਸੀ, ਮੰਮਾ ਬਹੁਤ ਵੱਡੀ ਬੜੀ ਚੁੰਝ ਵਾਲਾ ਪੰਛੀ ਹੈ ਇੱਥੇ। ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ ਨਾਲ, ਖਾਲ ਤੇ ਫਿਰਦਾ। ਕੀ ਚੀਜ਼ ਆ, ਕਮੈਂਟ ਕਰਕੇ ਦੱਸਿਓ। ਜੂਮ ਮਾਰ ਲੈਂਦੇ ਹਾਂ, ਭੱਜਣ। ਆਹ ਦੇਖੋ, ਇਹਦੀ ਚੁੰਝ ਕਿੱਡੀ ਵੱਡੀ ਆ। ਇਹੋ ਜਿਹੇ ਸਾਡੇ ਇੱਥੇ ਬਹੁਤ ਨੇ। ਅੱਜ ਇਹਦਾ ਝੁੰਡ ਪਤਾ ਨਹੀਂ ਕਿੱਥੇ ਗਿਆ ਬਾਕੀ ਦਾ। ਬਹੁਤ ਚਲਾਕ ਆ, ਜਦ ਹੀ ਉੱਡ ਜਾਂਦਾ। ਉੱਧਰ ਜਾ ਕੇ ਬਹਿ ਗਿਆ। ਪਾਣੀ ਦੇਖੋ ਕਿਵੇਂ ਘੁੰਮਦਾ, ਚੱਕਰੀਆਂ ਹੀ ਬਣੀ ਪਈਆਂ ਪਾਣੀ ਦੀਆਂ।
ਲਾਈਟ ਭੱਜ ਗਈ।
ਨਹੀਂ ਆਉਂਦਾ ਤੀ ਖਾਲ ਚ ਤਾਂ ਪਾਣੀ।
ਆਹ ਲੋ ਜੇ ਬੁਝ ਗਈ।
ਭੱਜ ਗਈ ਹੋਊ। ਲੈਣ ਲੈਣ ਜਾਣਾ ਲਾਈਟ ਨੂੰ ਕੁਛ।
ਹੋ ਗਿਆ ਕੰਮ। ਬੰਦ।
ਫਿਰ ਹੁਣ ਰਹਿ ਜੂ ਕੰਮ। ਹਾਂ, ਲਾਈਟ ਭੱਜ ਗਈ। ਚੱਲ ਆ ਜਾਂਦੀ ਹੈ ਦੁਬਾਰਾ, ਕੀ ਪਤਾ ਫੇਰ ਆ ਜਾਊਗੀ।
1 ਵੱਜ ਗਿਆ।
ਆਜੂ, ਕੀ ਪਤਾ ਆਏ ਜਾਵੇ। ਘਟ ਗਿਆ ਖਾਲ ਚ ਪਾਣੀ। ਪਾਣੀ ਉਹ ਲਾਈਟ ਤੀ ਤਾਂ ਬੰਦ ਹੋ ਗਈ ਉਧਰੋਂ। ਖੜ ਗਿਆ ਖਾਲ ਚ ਪਾਣੀ। ਇਹ ਤਾਂ ਖਾਲ ਦੂਰੋਂ ਆਉਣ ਕਰਕੇ ਭਰਿਆ ਆਉਂਦਾ। ਚਲੋ ਘਰੇ ਜਾ ਕੇ ਕੋਈ ਕੰਮ ਕਰੀਏ, ਥੋੜੇ ਜਿਹੇ ਭਾਂਡੇ ਪਏ ਆ, ਉਹ ਧੋਣੇ ਆ। ਅੱਜ ਸਵੇਰ ਦੀ ਮੈਂ ਇੱਥੇ ਹੀ ਗੇੜੇ ਲਾ ਲਾ ਕੇ ਥੱਕ ਗਈ। ਬਿੰਦ ਕਵਰ ਨਿਆਣੇ ਹਾਕ ਮਾਰ ਲੈਂਦੇ, ਆ ਜਾ ਆ ਜਾ। ਜੇ ਪਿੰਡ ਰਹਿੰਦੇ ਹੁੰਦੇ ਫਿਰ ਕੀ ਕਰਿਆ ਕਰਦੇ? ਫਿਰ ਮੈਨੂੰ ਨਾਲੇ ਲੈ ਆਇਆ ਕਰਦੇ ਹਨਾ। ਫਿਰ ਤਾਂ ਇਹਨਾਂ ਨਾਲੇ ਲਿਆਇਆ ਕਰਨਾ ਸੀਗਾ ਵੀ ਚੱਲ ਖੇਤ 'ਚ ਨਾਲੇ ਉੱਥੇ ਹੀ ਕੰਮ ਕਰ ਲਾਂਗੇ। ਫਿਰ ਖੇਤਾਂ ਦਾ ਇੰਨਾ ਤੇ ਉਹ ਜਿਹਾ ਨਹੀਂ ਪੈਂਦਾ ਜਿੰਨਾ ਹੋਣਾ। ਫੇਰ ਅਗਲਾ ਕਹਿੰਦਾ ਵੀ ਚੱਲ ਕਦੇ ਕਦਾਈ ਸਾਗ ਲੈਣ ਆਇਆ ਕਰਦੇ। ਮੇਰੇ ਵਰਗੀ ਤਾਂ ਖਾਨੀ ਉਹ ਵੀ ਸਾਰ ਦਿਆ ਕਰਦੀ ਵੀ ਕਿਹੜਾ ਇੰਨੀ ਦੂਰ ਨੂੰ ਤੁਰ ਕੇ ਜਾਊ। ਮੈਂ ਤਾਂ ਉਰੀ ਥੱਕ ਗਈ ਗੇੜੇ ਲਾ ਲਾ ਕੇ। ਹਾਏ ਹਾਏ ਰੱਬਾ, ਅੱਜ ਚੰਗੀ ਸਰਵਿਸ ਹੋਈ ਆ ਲੱਤਾਂ ਦੀ। ਮਸਾਂ ਹੀ ਘਰ ਆਉਂਦਾ। ਇੱਕ ਨਾ ਨੀਂਦ ਆਈ ਹੋ ਰਹਿੰਦੀ ਆ। ਹੋ।